ਥਾਈਲੈਂਡ 'ਚ ਵਾਪਰਿਆ ਭਿਆਨਕ ਰੇਲ ਹਾਦਸਾ, ਕੀ ਕਾਰਨ ਰਿਹਾ ਹਾਦਸੇ ਦਾ? ਕਿੱਥੇ ਜਾ ਰਹੀ ਸੀ ਰੇਲ ਗੱਡੀ? ਬਚਾਅ ਕਾਰਜ ਤੇ ਜਾਂਚ ਜਾਰੀ ਹੈ। ਥਾਈਲੈਂਡ ਦੀ ਰਾਜਧਾਨੀ ਬੈਂਕਾਕ ਵਿੱਚ ਇੱਕ ਰੇਲ ਗੱਡੀ ਦੇ ਪਟੜੀ ਤੋਂ ਉਤਰਨ ਕਾਰਨ ਘੱਟੋ ਘੱਟ 22 ਲੋਕਾਂ ਦੀ ਮੌਤ ਹੋ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਹਾਦਸੇ ਵਿੱਚ 30 ਲੋਕ ਜ਼ਖਮੀ ਹੋਏ ਹਨ। ਸੋ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਬੈਂਕਾਕ ਤੋਂ ਉੱਤਰ ਪੂਰਬੀ ਥਾਈਲੈਂਡ ਜਾ ਰਹੀ ਇੱਕ ਰੇਲ ਗੱਡੀ ਉਸ ਸਮੇਂ ਪਟੜੀ ਤੋਂ ਉਤਰ ਗਈ ਜਦੋਂ ਇੱਕ ਉਸਾਰੀ ਕ੍ਰੇਨ ਇੱਕ ਡੱਬੇ ਤੇ ਡਿੱਗ ਗਈ। ਨਖੋਨ ਰਤਚਾ ਸੀਮਾ ਪ੍ਰਾਂਤ ਦੇ ਸਥਾਨਕ ਪੁਲਿਸ ਮੁਖੀ ਬਚਾਪੌਨ ਚੀਨਾਵੇਂਗ ਨੇ ਕਿਹਾ ਕਿ 22 ਲੋਕ ਮਾਰੇ ਗਏ ਨੇ ਤੇ 30 ਤੋਂ ਵੱਧ ਜ਼ਖਮੀ ਹੋ ਗਏ ਨੇ। ਸੋ ਇਹ ਹਾਦਸਾ ਸਵੇਰੇ ਬੈਂਕਾਕ ਤੋਂ ਬੁੱਧਵਾਰ 230 ਕਿਲੋਮੀਟਰ ਯਾਨੀ 143 ਮੀਲ ਉੱਤਰ ਪੂਰਬ ਵਿੱਚ ਸਥਿਤ ਨਖੋਨ ਰਤਚਾ ਸੀਮਾ ਪ੍ਰਾਂਤ ਤੇ ਸਿੱਖਿਓ ਜ਼ਿਲ੍ਹੇ ਵਿੱਚ ਵਾਪਰਿਆ ਜੀ। ਤੇ ਰੇਲ ਗੱਡੀ ਉਬੋਨ ਜੋ ਕਿ ਖਾਸ ਕਰਕੇ ਪ੍ਰਾਂਤ ਜਾਰੀ ਸੀਗੀ, ਇੱਕ ਖਾਸ ਜਗ੍ਹਾ ਤੇ ਜਾ ਰਹੀ ਸੀ, ਉਹਦਾ ਨਾਮ ਹੈ ਜੀ ਰਤਚਾ ਥੀਨੀ, ਇਸ ਪ੍ਰਾਂਤ ਤੇ ਜਾਰੀ ਸੀ ਉਹ। ਤਾਂ ਸਥਾਨਕ ਮੀਡੀਆ ਰਿਪੋਰਟਾਂ ਦੇ ਅਨੁਸਾਰ ਇੱਕ ਹਾਈ ਸਪੀਡ ਰੇਲ ਪ੍ਰੋਜੈਕਟ ਤੇ ਕੰਮ ਕਰ ਰਹੀ ਕ੍ਰੇਨ ਡਿੱਗ ਗਈ ਤੇ ਲੰਘਦੀ ਇੱਕ ਰੇਲ ਗੱਡੀ ਨਾਲ ਟਕਰਾ ਗਈ ਤੇ ਜਿਸ ਕਾਰਨ ਇਹ ਪਟੜੀ ਤੋਂ ਉਤਰ ਗਈ ਤੇ ਥੋੜੀ ਦੇਰ ਲਈ ਅੱਗ ਲੱਗ ਗਈ ਤੇ ਪੁਲਿਸ ਨੇ ਕਿਹਾ ਕਿ ਅੱਗ ਬੁਝਾ ਦਿੱਤੀ ਗਈ ਹੈ ਤੇ ਬਚਾਅ ਜਿਹੜੇ ਕਾਰਜ ਉਹ ਜਾਰੀ ਨੇ। ਤੇ ਪੁਲਿਸ ਨੇ ਦੱਸਿਆ ਕਿ ਬੈਂਕਾਕ ਤੋਂ ਥਾਈਲੈਂਡ ਦੇ ਉੱਤਰ ਪੂਰਬੀ ਸੂਬੇ ਜਾ ਰਹੀ ਇੱਕ ਰੇਲ ਗੱਡੀ ਪਟੜੀ ਤੋਂ ਉਤਰ ਗਈ ਜਦੋਂ ਇੱਕ ਉਸਾਰੀ ਅਧੀਨ ਕ੍ਰੇਨ ਉਸ ਦੇ ਇੱਕ ਡੱਬੇ ਤੇ ਉੱਪਰ ਡਿੱਗ ਗਈ ਤੇ ਜਿਸ ਕਾਰਨ ਘੱਟੋ ਘੱਟ 22 ਲੋਕਾਂ ਦੀ ਮੌਤ ਹੋ ਗਈ ਹੈ ਤੇ ਘੱਟੋ ਘੱਟ 80 ਤੋਂ ਵੱਧ ਜ਼ਖਮੀ ਵੀ ਹੋ ਗਏ ਨੇ, ਇਹ ਵੀ ਦੱਸਿਆ ਜਾ ਰਿਹਾ ਹੈ। ਤੇ ਇਹ ਹਾਦਸਾ ਜੋ ਕਿ 230 ਕਿਲੋਮੀਟਰ ਦੂਰ ਬੈਂਕਾਕ ਤੋਂ ਇੱਕ ਉੱਤਰ ਪੂਰਬ ਵਿੱਚ ਨਖੋਨ ਰਤਚਾਸੀਮਾ ਸੂਬੇ ਦੇ ਸਿੱਖਿਓ ਜ਼ਿਲ੍ਹੇ ਵਿੱਚ ਵਾਪਰ ਗਿਆ ਤੇ ਨਾਖੋਨ ਰਤਚਾਸੀਮਾ ਸੂਬੇ ਦੇ ਇੱਕ ਸਥਾਨਕ ਪੁਲਿਸ ਮੁਖੀ ਥੈਂਚਾ ਪੌਨ ਚੀਨਾ ਵੋਂਗ ਨੇ ਨਿਊਜ਼ ਏਜੰਸੀ ਨੂੰ ਦੱਸਿਆ ਕਿ 22 ਲੋਕ ਮਾਰੇ ਗਏ ਨੇ ਤੇ 80 ਤੋਂ ਵੱਧ ਜ਼ਖਮੀ ਹੋ ਗਏ ਨੇ ਤੇ ਇਹ ਟ੍ਰੇਨ ਥਾਈਲੈਂਡ ਦੇ ਉਬੋਨ ਰਤਚਾ ਥਨੀ ਸੂਬੇ ਜਾਰੀ ਸੀ। ਤੇ ਸਥਾਨਕ ਮੀਡੀਆ ਰਿਪੋਰਟ ਅਨੁਸਾਰ ਇੱਕ ਕ੍ਰੇਨ ਇੱਕ ਹਾਈ ਸਪੀਡ ਪ੍ਰੋਜੈਕਟ ਤੇ ਕੰਮ ਕਰ ਰਹੀ ਸੀ ਜਦੋਂ ਇਹ ਡਿੱਗ ਗਈ। ਬਹੁਤ ਹੀ ਭਿਆਨਕ ਹਾਦਸਾ ਵਾਪਰ ਗਿਆ। ਦੇਖੋ, ਜਦੋਂ ਹਾਦਸਾ ਕੋਈ ਵੀ ਵਾਪਰਦਾ ਹੈ ਨਾ, ਤਾਂ ਉਸ ਸਮੇਂ ਸਾਨੂੰ ਸਾਰਿਆਂ ਨੂੰ ਹੱਥੋਂ ਖਾਸ ਕਰਕੇ ਬਹੁਤ ਜ਼ਿਆਦਾ ਦੁਖਦਾਈ ਗੱਲ ਹੋ ਜਾਂਦੀ ਹੈ, ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਕੀ ਹੋ ਗਿਆ, ਕੀ ਨਹੀਂ ਤੇ ਕਿਵੇਂ ਜਿਹੜੇ ਬਚਾਅ ਕਾਰਜ ਨੇ ਉਹ ਜਾਰੀ ਹੋਣਗੇ। ਸੋ ਦੇਖੋ ਕਿੰਨਾ ਦੁਖਦਾਈ ਗੱਲ ਹੈ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ। ਸੋ ਸਾਨੂੰ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਰੇ ਸੁਰੱਖਿਅਤ ਰਹਿਣ।
ਕਿਉਂਕਿ ਭਾਵੇਂ ਘਟਨਾ ਸਾਡੇ ਦੇਸ਼ 'ਚ ਵਾਪਰੇ ਚਾਹੇ ਵਿਦੇਸ਼ ਵਿੱਚ ਵਾਪਰੇ, ਪਰ ਜਿੱਥੇ ਜਾਨ ਦਾ ਨੁਕਸਾਨ ਹੁੰਦਾ ਉੱਥੇ ਮਾਲ ਦਾ ਨੁਕਸਾਨ ਵੀ ਹੋ ਜਾਂਦਾ ਤੇ ਜਾਨੀ ਤੇ ਮਾਲੀ ਨੁਕਸਾਨ ਦੋਨੋਂ ਹੁੰਦੇ ਨੇ। ਪਰ ਹਾਦਸੇ ਕਿਸੇ ਨਾ ਕਿਸੇ ਕਾਰਨ ਜ਼ਰੂਰ ਉਸ ਨਾਲ ਵਾਪਰ ਜਾਂਦੇ ਨੇ, ਕੋਈ ਅਣਗਹਿਲੀ ਹੋ ਜਾਂਦੀ ਹੈ ਤਾਂ ਵਾਪਰਦੇ ਨੇ। ਸੋ ਬਹੁਤ ਦੁਖਦਾਈ ਗੱਲ ਹੈ ਕਿ ਥਾਈਲੈਂਡ ਦੇ ਵਿੱਚ ਇਹ ਬਹੁਤ ਹੀ ਭਿਆਨਕ ਰੇਲ ਹਾਦਸਾ ਵਾਪਰ ਚੁੱਕਿਆ। ਸੋ ਇੱਕ ਜਿਹੜੀ ਕਰੇਨ ਹੈ ਉਹ ਇੱਕ ਟ੍ਰੇਨ 'ਤੇ ਡਿੱਗ ਗਈ ਤੇ ਉਹਦੇ ਨਾਲ ਥੋੜ੍ਹੀ ਅੱਗ ਵੀ ਲੱਗ ਗਈ ਤੇ ਖਾਸ ਕਰਕੇ ਜਿਹੜੀ ਉਹ ਟ੍ਰੇਨ ਦੇ ਵਿੱਚ ਹਾਦਸਾ ਵਾਪਰ ਚੁੱਕਿਆ। ਸੋ ਉਹ ਲੰਘਦੀ ਟ੍ਰੇਨ ਨਾਲ ਟਕਰਾ ਗਈ ਉਹ, ਜਿਵੇਂ ਹੁਣ ਖਬਰ ਦੇ ਵਿੱਚ ਆਪਾਂ ਜਾਣਕਾਰੀ ਦੇ ਰਹੇ ਹਾਂ, ਤੇ ਇਸ ਕਾਰਨ ਟ੍ਰੇਨ ਪਟੜੀ ਤੋਂ ਥੱਲੇ ਵੀ ਉਤਰ ਗਈ ਹੈ ਤੇ ਥੋੜ੍ਹੀ ਦੇਰ ਲਈ ਉਹਦੇ ਵਿੱਚ ਅੱਗ ਵੀ ਲੱਗ ਗਈ ਤੇ ਪੁਲਿਸ ਨੇ ਕਿਹਾ ਕਿ ਅੱਗ ਬੁਝਾ ਦਿੱਤੀ ਗਈ ਹੈ ਤੇ ਬਚਾਅ ਕਾਰਜ ਹੁਣ ਜਾਰੀ ਨੇ। ਤੇ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਵੀਡੀਓਜ਼ ਵਿੱਚ ਰੇਲ ਗੱਡੀ ਨੂੰ ਭਾਰੀ ਨੁਕਸਾਨ ਦਿਖਾਇਆ ਗਿਆ ਹੈ ਤੇ ਬਚਾਅ ਜਿਹੜੇ ਕਰਮਚਾਰੀ ਨੇ ਪਟੜੀ ਤੋਂ ਉਤਰੇ ਡੱਬਿਆਂ ਦੇ ਅੰਦਰ ਫਸੇ ਯਾਤਰੀਆਂ ਤੱਕ ਪਹੁੰਚਣ ਲਈ ਮਰੋੜੀ ਹੋਈ ਧਾਤ ਨੂੰ ਕੱਟ ਰਹੇ ਨੇ ਤੇ ਜਿਹੜੇ ਰਾਹਤ ਬਚਾਅ ਦੇ ਕੰਮ ਨੇ ਉਹ ਵੀ ਲਗਾਤਾਰ ਜਾਰੀ ਨੇ। ਕੁਝ ਲੋਕ ਹੋ ਸਕਦਾ ਉਹਦੇ ਵਿੱਚ ਫਸੇ ਹੋਏ ਨੇ ਤਾਂ ਉਹਨਾਂ ਨੂੰ ਕੱਟ ਕੱਟ ਕੇ ਖਾਸ ਕਰਕੇ ਜਿਹੜੇ ਉਹ ਧਾਤ ਹੈ ਉਹਦੀ ਟ੍ਰੇਨ ਦੀ ਉਹਨੂੰ ਵਿੱਚੋਂ ਕੱਢ ਵੀ ਰਹੇ ਨੇ ਤਾਂ ਕਿ ਬਚਾਇਆ ਜਾ ਸਕੇ ਵੱਧ ਤੋਂ ਵੱਧ ਲੋਕਾਂ ਨੂੰ। ਤੇ ਜਿਹੜੇ ਉਹ ਕੰਮ ਵੀ ਲਗਾਤਾਰ ਜਾਰੀ ਹੈ। ਤੋਂ ਅੰਜਾਮ ਦੇਣ ਲਈ ਇਹ ਸਾਰੇ ਫਾਇਰ ਫਾਈਟਰ ਹੋ ਗਏ, ਮੈਡੀਕਲ ਟੀਮਾਂ ਤੇ ਆਫਤ ਪ੍ਰਤੀਕਿਰਿਆ ਇਕਾਈਆਂ ਸਮੇਤ ਐਮਰਜੈਂਸੀ ਜਵਾਬ ਦੇਣ ਵਾਲੇ ਮੌਕੇ ਤੇ ਪਹੁੰਚ ਗਏ। ਤੇ ਥਾਈ ਸਰਕਾਰ ਦੇ ਜਨਸੰਪਰਕ ਵਿਭਾਗ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਘਟਨਾ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਢਹਿਣ ਤੋਂ ਤੁਰੰਤ ਬਾਅਦ ਕਈ ਬਚਾਅ ਟੀਮਾਂ ਤਾਇਨਾਤ ਵੀ ਕੀਤੀਆਂ ਜਾ ਚੁੱਕੀਆਂ ਨੇ। ਤਾਂ ਬਹੁਤ ਸਾਰੀਆਂ ਟੀਮਾਂ ਉੱਤੇ ਤਾਇਨਾਤ ਨੇ। ਤੇ ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਹਾਦਸੇ ਦੇ ਸਮੇਂ ਬਹੁਤ ਸਾਰੇ ਯਾਤਰੀ ਡੱਬਿਆਂ ਦੇ ਅੰਦਰ ਫਸੇ ਹੋਏ ਸਨ। ਸੋ ਬਹੁਤ ਸਾਰੇ ਲੋਕ ਨੇ, ਕਿਉਂਕਿ ਜਦੋਂ ਆਪਾਂ ਟਰੈਵਲ ਕਰਦੇ ਹਾਂ ਤਾਂ ਹੋ ਸਕਦਾ ਕਿ ਸਾਰੇ ਲੋਕ ਨਾ ਬਾਹਰ ਆ ਸਕਣ, ਹਨ ਜਦੋਂ ਇੱਧਰ ਹਾਦਸਾ ਵਾਪਰਿਆ ਕੋਈ ਲੋਕ ਫਸ ਵੀ ਜਾਂਦੇ ਨੇ। ਸੋ ਇਹ ਜਿਵੇਂ ਖਬਰ ਵਿੱਚ ਪੁਸ਼ਟੀ ਵੀ ਕੀਤੀ ਗਈ ਹੈ ਕਿ ਹੋ ਸਕਦਾ ਕਿ ਕੁਝ ਲੋਕ ਅੰਦਰ ਫਸੇ ਵੀ ਨੇ। ਤੇ ਥਾਈਲੈਂਡ ਦੇ ਟਰਾਂਸਪੋਰਟ ਮੰਤਰੀ ਫਿਫਤ ਨੇ ਕਿਹਾ ਕਿ ਰੇਲ ਗੱਡੀ ਵਿੱਚ ਲਗਭਗ 195 ਯਾਤਰੀ ਸਵਾਰ ਸਨ। ਅਧਿਕਾਰੀ ਇਸ ਸਮੇਂ ਪੀੜਤਾਂ ਦੀ ਪਛਾਣ ਕਰਨ ਤੇ ਜ਼ਖਮੀਆਂ ਨੂੰ ਡਾਕਟਰੀ ਸਹਾਇਤਾ ਪ੍ਰਦਾਨ ਕਰਨ ਲਈ ਕੰਮ ਕਰ ਰਹੇ ਨੇ, ਤੇ ਜਿਨ੍ਹਾਂ ਵਿੱਚੋਂ ਕਈਆਂ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ। ਤੇ ਢਹਿ ਢੇਰੀ ਹੋਈ ਕ੍ਰੇਨ ਲਗਭਗ 5.4 ਬਿਲੀਅਨ ਡਾਲਰ ਦੇ ਇੱਕ ਹਾਈ ਸਪੀਡ ਰੇਲ ਪ੍ਰੋਜੈਕਟ ਦਾ ਹਿੱਸਾ ਸੀ ਤੇ ਇਹ ਪ੍ਰੋਜੈਕਟ ਬੀਜਿੰਗ ਦੁਆਰਾ ਥਾਈਲੈਂਡ ਵਿੱਚ ਇੱਕ ਹਾਈ ਸਪੀਡ ਰੇਲ ਨੈਟਵਰਕ ਬਣਾਉਣ ਲਈ ਸਮਰਪਿਤ ਹੈ। ਤੇ ਜੋ ਕਿ ਕੋਈ ਨਿਊਜ਼ ਏਜੰਸੀ ਹੈ, ਉਹਨਾਂ ਰਿਪੋਰਟ ਅਨੁਸਾਰ ਇਸ ਦਾ ਉਦੇਸ਼ ਚੀਨ ਦੇ ਵਿਸ਼ਾਲ ਬੈਲਟ ਐਂਡ ਰੋਡ ਬੁਨਿਆਦੀ ਢਾਂਚੇ ਦੀ ਪਹਿਲਕਦਮੀ ਦੇ ਹਿੱਸੇ ਵਜੋਂ 2028 ਤੱਕ ਲਾਓਸ ਰਾਹੀਂ ਬੈਂਕਾਕ ਨੂੰ ਚੀਨ ਦੇ ਕੁਨਮਿੰਗ, ਖਾਸ ਕਰਕੇ ਉਸ ਨਾਲ ਜੋੜੇਗਾ ਕੁਨਮਿੰਗ ਨਾਲ।
ਤੇ ਥਾਈਲੈਂਡ ਨੇ ਹਾਲ ਹੀ ਦੇ ਸਾਲਾਂ ਵਿੱਚ ਕਈ ਉਦਯੋਗਿਕ ਅਤੇ ਉਸਾਰੀ ਨਾਲ ਸੰਬੰਧਿਤ ਹਾਦਸੇ ਦੇਖੇ ਹਨ, ਜੋ ਅਕਸਰ ਸੁਰੱਖਿਆ ਪਾਲਣਾ ਤੇ ਚਿੰਤਾਵਾਂ ਪੈਦਾ ਕਰਦੇ ਨੇ। ਤੇ ਬੁੱਧਵਾਰ ਦੀ ਦੁਖਾਂਤ ਤੋਂ ਬਾਅਦ ਅਧਿਕਾਰੀਆਂ ਨੇ ਕ੍ਰੇਨ ਡਿੱਗਣ ਦੇ ਕਾਰਨ ਦਾ ਪਤਾ ਲਗਾਉਣ ਅਤੇ ਜਵਾਬਦੇਹੀ ਤੈਅ ਕਰਨ ਲਈ ਇੱਕ ਵਿਸਤ੍ਰਿਤ ਜਾਂਚ ਦੇ ਆਦੇਸ਼ ਵੀ ਜਾਰੀ ਕਰ ਦਿੱਤੇ ਨੇ। ਸੋ ਇਹ ਕਾਰਨ ਹਲੇ ਕੋਈ ਨਹੀਂ ਪਤਾ ਲੱਗਿਆ ਵੀ ਕ੍ਰੇਨ ਕਿਉਂ ਡਿੱਗੀ ਹੈ ਤੇ ਕੀ ਗੱਲ ਹੋਈ ਹੈ, ਪਰ ਇਹ ਜਿਹੜੀ ਜਾਂਚ ਦਾ ਜਿਹੜਾ ਕੰਮ ਹੈ ਇਹ ਬਾਅਦ ਦਾ ਕੰਮ ਹੈ। ਫਿਲਹਾਲ ਤਾਂ ਇਹੀ ਕੰਮ ਹੈ ਕਿ ਜਿੰਨੇ ਲੋਕ ਵੱਧ ਤੋਂ ਵੱਧ ਬਚਾ ਜਾ ਸਕਣ, ਬਚੇ ਜਾ ਸਕਣ, ਉਹ ਉਹਨਾਂ ਨੂੰ ਬਚਾਉਣ ਦੇ ਵਿੱਚ ਸਾਰੇ ਜੁਟੇ ਹੋਏ ਨੇ, ਜੋ ਕਿ ਮੈਡੀਕਲ ਟੀਮਾਂ ਨੇ, ਫਾਇਰ ਫਾਈਟਰਸ ਹੋ ਗਏ ਤੇ ਹੋਰ ਉੱਥੇ ਜਿਹੜੇ ਅਧਿਕਾਰੀ ਨੇ, ਉਹ ਟ੍ਰੇਨ ਨੂੰ ਦੇ ਵਿੱਚ ਜਿਹੜੇ ਐਕਸੀਡੈਂਟ ਹੋਇਆ, ਜੋ ਕਿ ਹੈ ਨਾ ਬਹੁਤ ਵੱਡਾ ਹਾਦਸਾ ਹੋਇਆ, ਤਾਂ ਉਹ ਜਿਹੜੇ ਲੋਕ ਉੱਥੇ ਫਸੇ ਹੋਏ ਉਹਨਾਂ ਨੂੰ ਕੱਢਣ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ। ਤੇ ਬਟ ਜਿਹੜਾ ਕਾਰਨ ਹੈ ਕਿਉਂ ਜਿਹੜੀ ਕ੍ਰੇਨ ਉਹ ਡਿੱਗੀ ਹੈ, ਉਹ ਹਲੇ ਨਹੀਂ ਪਤਾ ਲੱਗਿਆ। ਸੋ ਇਹ ਵੀ ਪੁਸ਼ਟੀ ਹੋ ਸਕਦਾ ਹੋਵੇਗੀ, ਕਿਉਂਕਿ ਜਾਂਚ ਇਹਦੇ ਵਿੱਚ ਵੀ ਹੋਰ ਤੇਜ਼ ਕਰ ਦਿੱਤੀ ਗਈ ਹੈ।